ਉਹ ਤੁਸੀਂ ਦੇਖ ਸਕਦੇ ਹੋ, ਥਣਾਂ ਦੇ ਵਿੱਚ ਪਸਮਾ ਦੇਖ ਲਓ ਹਨਾ ਵੀ ਕਿ ਲੇਵੇ ਵਾਲੀ ਮੱਝ ਹੈ। ਕੱਲਾ ਕੱਲਾ ਥਣ ਆ ਜਿਹੜਾ ਲੇਵੇ ਨੂੰ, ਜਿਹੜੇ ਹੈਗੇ ਪੂਰੇ ਗੋਲ ਸਿੰਗ। ਤੁਹਾਨੂੰ ਆਹ ਸਿੰਗਾਂ ਦੀ ਕੁਆਲਿਟੀ ਦੇਖ ਲਓ ਤੁਸੀਂ। ਹਾਂਜੀ, ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਰਮਨਦੀਪ ਸਿੰਘ ਤੁਹਾਡਾ ਸਵਾਗਤ ਕਰਦਾ ਦੋਸਤੋ ਅੱਜ ਦੀ ਨਵੀਂ ਵੀਡੀਓ ਦੇ ਵਿੱਚ। ਅੱਜ ਆਪਾਂ ਜਿਹੜੀ ਵੀਡੀਓ ਬਣਾ ਰਹੇ ਹਾਂਗੇ, 2 ਤਰੀਕ ਆ ਦੋਸਤੋ ਤੇ ਟਾਈਮ ਹੈਗਾ ਘੱਟੋ ਘੱਟ 4:30 ਵਜੇ ਦਾ। ਤੇ ਆਪਾਂ ਬਾਈ ਤੋਂ ਲੈਣੇ ਆ ਡਿਟੇਲ। ਬਾਈ ਕੋਲੇ ਅੱਜ ਜਿਹੜੇ ਹੈਗੇ ਚਾਰ ਨਗ ਵਿਕਾਊ ਆ ਦੋਸਤੋ, ਤੋਰ ਕੇ ਦਿਖਾਵਾਂਗੇ, ਫੋਨ ਨੰਬਰ ਵੀ ਲੈ ਕੇ ਦੇਵਾਂਗੇ ਆਪਾਂ ਬਾਈ ਦਾ। ਤੇ ਪਹਿਲਾਂ ਆਪਾਂ ਕਿਹੜੇ ਪਿੰਡ ਪਹੁੰਚੇ ਆ ਤੇ ਬਾਈ ਨਾਲ ਕਰ ਲਈਏ ਗੱਲਬਾਤ ਆਪਾਂ। ਹਾਂਜੀ ਬਾਈ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ।
ਬਾਈ ਜੀ, ਤੁਹਾਡਾ ਨਾਮ ਕੀ ਆ?
ਮੇਰਾ ਨਾਮ ਹਰਮਨ ਹੈ।
ਹਰਮਨ।
ਹਾਂਜੀ।
ਪਿੰਡ ਕਿਹੜਾ ਆ ਜਾਂਦਾ ਬਾਈ?
ਪਿੰਡ ਮੱਤਾ, ਜ਼ਿਲ੍ਹਾ ਫਰੀਦਕੋਟ, ਤਹਿਸੀਲ ਜੈਤੋ ਆ ਜਾਂਦਾ।
ਠੀਕ ਹੈ। ਤੇ ਨੇੜੇ ਵਾਲੇ ਪਿੰਡ ਮਤਲਬ ਕਿਹੜੇ ਕਿਹੜੇ ਰਹਿ ਗਏ ਆਪਣੇ?
ਨੇੜੇ ਗੁਰੂ ਕੀ ਢਾਬ, ਹਰੀਨੋ, ਰੋੜੀ ਕਪੂਰਾ, ਜੈਤੋ ਸ਼ਹਿਰ ਹੈ ਜਾਂ ਕੋਟਕਪੂਰਾ ਸ਼ਹਿਰ ਹੈ।
ਠੀਕ ਹੈ। ਠੀਕ ਹੈ। ਠੀਕ ਹੈ। ਤੇ ਜੈਤੋ ਤੋਂ ਕਿੰਨੇ ਕੁ ਕਿਲੋਮੀਟਰ ਪੈ ਜਾਂਦਾ?
ਜੈਤੋ ਤੋਂ 5 ਕਿਲੋਮੀਟਰ ਵਾਟ ਦੀ ਦੂਰੀ ਤੇ ਆਪਣਾ ਪਿੰਡ ਹੈ। ਜਦੋਂ ਜੈਤੋ ਤੋਂ ਕੋਟ ਰੋਡ ਜਾਂਦੇ ਆ, ਬਠਿੰਡਾ ਤੋਂ ਜੈਤੋ ਰੋਡ, ਕੋਟ ਰੋਡ ਸਿੱਧਾ, ਉਹ ਤੋਂ 2.5 ਕਿਲੋਮੀਟਰ ਵਾਟ ਦੀ ਥੱਲੇ ਉਤਰ ਕੇ ਪਿੰਡ ਆਪਣਾ।
ਠੀਕ ਹੈ। ਠੀਕ ਹੈ। ਤੇ ਹਰਮਨ, ਜਿਹੜੇ ਆਪਣੇ ਕੋਲ ਅੱਜ ਚਾਰ ਨਗ ਆ ਹਨਾ, ਆਪਾਂ ਉਹ ਤੋਰ ਕੇ ਦਿਖਾ ਦਈਏ ਇੱਕ ਤਾਂ, ਤੇ ਇੱਕ ਨਾ ਤੂੰ ਨੰਬਰ ਬੋਲ ਦੇ ਆਪਦਾ ਕਿਹੜਾ।
ਹਾਂਜੀ ਹਾਂਜੀ ਹਾਂਜੀ। ਨੰਬਰ 98781 43500।
ਠੀਕ ਹੈ, ਲੈ
98781 43500।
ਠੀਕ ਹੈ ਬਾਈ, ਠੀਕ ਹੈ। ਲੈ ਵੀ ਦੋਸਤੋ, ਆਜੋ ਆਪਾਂ ਤੁਹਾਨੂੰ ਇਹਨਾਂ ਜਿਹੜੇ ਨਗ ਆ ਬਾਈ ਕੋਲੇ ਤੋਰ ਕੇ ਦਿਖਾਉਣੇ ਆ ਤੇ ਰੇਟ ਵੀ ਕਨਫਰਮ ਕਰਾਵਾਂਗੇ ਬਾਈ ਤੋਂ।
ਹਾਂਜੀ
ਤੇ ਆਜੋ ਆਪਾਂ ਦਿਖਾਈਏ ਨਗ ਤੁਹਾਨੂੰ। ਹਾਂ ਬਾਈ ਹਰਮਨ, ਜਿਹੜੀ ਆਹ ਆਪਾਂ ਨੂੰ ਮੱਝ ਦਿਸੀ ਜਾਂਦੀ ਜਿਹੜੀ ਕੋਲੇ ਖੜਾ ਤੂੰ ਹਨਾ, ਇਹਦੀ ਕੀ ਡਿਟੇਲ ਹੈ?
ਹਾਂਜੀ ਹਾਂਜੀ। ਇਹ ਜੀ ਤੀਜਾ ਸੂਆ ਹੈ।
ਠੀਕ ਹੈ।
ਅੱਜ ਤੀਜਾ ਦਿਨ ਹੋਇਆ, ਚੌਥਾ ਦਿਨ ਹੋਇਆ ਸੂਈ ਨੂੰ।
ਠੀਕ ਹੈ।
ਹਾਂਜੀ।
ਤੇ ਦੁੱਧ ਕਿੰਨਾ ਤਿਆਰ ਹੈ ਬਾਈ?
11-12 ਕਿਲੋ ਥੱਲੇ ਬੌਲਾ ਇਸ ਟਾਈਮ ਹੈਗਾ।
11-12 ਕਿਲੋ।
ਹਾਂ, ਬਿਲਕੁਲ ਤਾਜੀ ਸੂਈ ਹੈ, ਬੱਚੇ ਦਾ ਨਾੜੂਆ ਨਾਲ।
ਠੀਕ ਹੈ। ਤੇ ਨਾੜੂਆ ਵੀ ਨਾਲ ਦਿਸੀ ਜਾਂਦਾ। ਹਾਂ, ਤੇ ਮੁੱਲ ਕਿੰਨਾ ਕਰਤਾ?
ਹਾਂਜੀ। ਮੁੱਲ ਇਹਦਾ 95,000।
95,000।
ਹਾਂਜੀ।
ਮਾਣ ਤਾਨ ਹੋ ਜੂ ਮੌਕੇ ਤੇ?
ਮਾਨਤਾਨ ਹੋਊਗਾ ਬੱਚੇ ਦਾ।
ਲੈ ਵੀ ਦੋਸਤੋ, ਬਾਈ ਤੋਰ ਕੇ ਦਿਖਾ ਦੇ ਮੱਝ, ਤੁਸੀਂ ਦੇਖ ਲਓ ਹਨਾ, ਥਣ ਲੇਵੇ ਦੀ ਜਿਹੇ ਜਿਹਾ ਪਸਮਾ ਕਰਕੇ ਇਹਨੇ ਮਤਲਬ ਕੱਢਣਾ ਲੇਵਾ, ਉਹ ਤੁਸੀਂ ਦੇਖ ਸਕਦੇ ਹੋ।
ਹਾਂਜੀ।
ਥਣਾਂ ਦੇ ਵਿੱਚ ਪਸਮਾ ਦੇਖ ਲਓ ਹਨਾ ਵੀ ਕਿਵੇਂ ਦੇ ਤੁਹਾਨੂੰ ਲੱਗਦੇ ਆ ਥਣ। ਤੇ ਸਿੰਗ ਹੈ ਜਿਹੜਾ ਮੱਝ ਦਾ ਗੋਲ ਪਾਉਂਦੀ ਹੈ, ਖੁੱਲਾ ਜ਼ਰੂਰ ਹੈ। ਤੇ ਆਹ ਲੇਵਾ ਦੇਖ ਲਓ ਨੇੜੇ ਹੋ ਕੇ ਤੁਸੀਂ। ਕੱਦ ਕਾਠ ਹੈ ਜਿਹੜਾ ਮੱਝ ਦਾ ਦੋਸਤੋ, ਬਹੁਤ ਚੰਗਾ ਕੱਦ ਕਾਠ ਹੈ, ਛੋਟੇ ਕੱਦ ਵਾਲੀ ਮੱਝ ਨਹੀਂ ਹੈਗੀ ਇਹ। ਬਾਕੀ ਬਈ ਹਰਮਨ, ਦੁੱਧ ਕਿੰਨਾ ਕੁ ਪਾ ਦੂਗੀ ਤੇਰੇ ਆਈਡੀਏ ਮੁਤਾਬਕ?
ਦੁੱਧ 15 ਕਿਲੋ ਦੇ ਦੂਗੀ ਆਰਾਮ ਨਾਲ ਹੀ।
ਵੀ 14-15 ਕਿਲੋ ਦੁੱਧ ਪਾ ਦੂਗੀ?
ਹਾਂ, 14-15 ਕਿਲੋ ਦੁੱਧ ਪਾ ਦੂਗੀ ਹਫਤੇ ਦੇ ਵਿੱਚ ਵਿੱਚ।
ਠੀਕ ਹੈ ਦੋਸਤੋ, ਪਿੱਠ ਪੁੜੇ ਦੀ ਨਾ ਜਿਹੜੀ ਚੱਕਵੇਂ ਪਿੱਠ ਜਿਹੜੀ ਆ ਗਈ ਮੱਝ ਦੀ, ਚੱਕਵੀਂ ਆ ਗਈ ਪੂਰੀ। ਤੇ ਆਜੋ ਆਪਾਂ ਅੱਗੇ ਵੀ ਜਿਹੜੇ ਹੈਗੇ ਜਾਨਵਰ ਉਹਨਾਂ ਦੀ ਡਿਟੇਲ ਲੈਣੇ ਆ। ਤੇ ਹਰਮਨ, ਜਿਹੜੀ ਆ ਮੱਝ ਹੈ ਇਹਦੀ ਕੀ ਡਿਟੇਲ ਹੈ ਬਾਈ?
ਇਹ ਦੂਜਾ ਸੂਆ ਜੀ।
ਠੀਕ ਹੈ, ਦੂਜਾ ਸੂਆ।
ਹਾਂਜੀ।
ਤੇ ਕਿੰਨੇ ਕੁ ਦਿਨ ਹੋ ਗਏ ਸੂਈ ਨੂੰ?
ਇਹਨੂੰ ਅੱਜ ਪੰਜਵਾਂ ਦਿਨ ਹੋਇਆ ਸੂਈ ਨੂੰ।
ਪੰਜਵਾਂ ਦਿਨ ਸੂਈ। ਤੇ ਸਹੀ ਸਹੀ ਦੁੱਧ ਕਿੰਨਾ ਤਿਆਰ ਆ ਹੁਣ?
ਹਾਂਜੀ। ਸਹੀ 11 ਕਿਲੋ ਬੌਲਾ ਇਸ ਟਾਈਮ ਹੈਗਾ।
11 ਕਿਲੋ। ਜੇ ਕੋਈ ਆਉਂਦਾ ਮਤਲਬ ਮਰਵਾ ਦੋਗੇ ਡੱਬੇ?
ਹਾਂ, ਦੋ ਟਾਈਮ ਚੋ ਕੇ ਅਗਲਾ ਮਿਣ ਕੇ ਲਿਜਾ ਸਕਦਾ।
ਠੀਕ ਹੈ। ਲੈ ਵੀ ਦੋਸਤੋ ਨਾ ਜਿਹੜੀ ਇਹਦਾ ਮੁੱਲ ਕਿੰਨਾ ਕਰਤਾ ਹਰਮਨ?
ਇਹਦਾ 85,000 ਮੁੱਲ।
85,000 ਰੁਪਿਆ।
ਹਾਂਜੀ ਹਾਂ।
ਲੈ ਦੇਖ ਲਓ, ਇੱਕ ਵਾਰ ਆਪਾਂ ਤੁਹਾਨੂੰ ਮੱਝ ਦੇ ਨਾ ਕੈਮਰਾ ਮਾਰ ਕੇ ਦਿਖਾ ਦਿੰਦੇ ਆ। ਤੇ ਬਾਈ ਖੋਲ ਦੇ ਮਾੜੀ ਜੀ। ਤੇ ਆਹ ਸਾਈਡ ਪੋਜ ਦੇਖ ਲਓ ਤੁਸੀਂ ਮੱਝ ਦਾ, ਤੇ ਬੈਕ ਸਾਈਡ ਆਪਾਂ ਤੁਹਾਨੂੰ ਮੱਝ ਦੀ ਦਿਖਾਉਣੇ ਆ।
ਚੰਗੀ ਮੱਝ ਆ ਦੋਸਤੋ, ਖੁੱਲਾ ਸਿੰਗ ਪਾ ਜਾਂਦੀ ਹੈ, ਪਰ ਮੁੜਿਆ ਬਹੁਤ ਸੋਹਣਾ ਲੱਗਦਾ ਸਿੰਗ। ਦੇਖ ਸਕਦੇ ਹੋ ਆਪਾਂ ਨਾ ਜਿਵੇਂ ਲੇਵੇ ਦੀ ਕੁਆਲਿਟੀ ਜਿਹੜੀ ਬਹੁਤ ਚੰਗੀ ਕੁਆਲਿਟੀ ਆ, ਦੇਖ ਲਓ ਸਾਫ ਸੁਥਰੇ ਲੇਵੇ ਵਾਲੀ ਮੱਝ ਹੈ। ਕੱਲਾ ਕੱਲਾ ਥਣ ਆ ਜਿਹੜਾ ਲੇਵੇ ਨੂੰ ਲੱਗਿਆ ਹੋਇਆ। ਖੜਾ ਲਾ ਬਈ, ਖੜਾ ਲਾ ਇੱਕ ਮਿੰਟ। ਕੱਦ ਕਾਠ ਹੈ ਜਿਹੜਾ ਮੱਝ ਦਾ ਤੁਸੀਂ ਉਹ ਵੀ ਦੇਖ ਸਕਦੇ ਹੋ, ਥੋੜਾ ਜਿਹਾ ਉੱਪਰਾ ਕਰਦੀ ਹੈ ਕੈਮਰੇ ਨੂੰ ਦੇਖ ਕੇ। ਆਹ ਦੇਖ ਲਓ ਹਨਾ, ਬੰਨ ਦੇ ਬਾਈ, ਕੋਈ ਨਹੀਂ। ਬਾਕੀ ਆਏ ਆ ਵੀ ਦੋ ਟਾਈਮ ਹਨਾ, ਜਿੰਨੇ ਵੀ ਪਸ਼ੂ ਆਪਾਂ ਦਿਖਾਵਾਂਗੇ ਦੋ ਟਾਈਮ ਘਰੇ ਆ ਕੇ ਚੋ ਕੇ ਤਸੱਲੀ ਤੁਸੀਂ ਆਪ ਆ ਕੇ ਕਰਨੀ ਹੈ। ਤੇ ਆਜੋ ਆਪਾਂ ਤੁਹਾਨੂੰ ਜਿਹੜਾ ਹੈਗਾ ਅਗਲਾ ਜਾਨਵਰ ਉਹ ਵੀ ਦਿਖਾਉਣੇ ਆ। ਤੇ ਬਾਈ ਜਿਵੇਂ ਆਪਣੀ ਆਹ ਜਿਹੜੀ ਹੁਣ ਮੱਝ ਦਿਸੀ ਜਾਂਦੀ ਹੈ, ਇਹਦੀ ਕੀ ਡਿਟੇਲ ਹੈ?
ਇਹ ਦੂਜਾ ਸੂਆ ਜੀ।
ਦੂਜਾ ਸੂਆ।
ਹਾਂਜੀ।
ਠੀਕ ਹੈ, ਕਿੰਨੇ ਕੁ ਦਿਨ ਹੋ ਗਏ ਸੂਈ ਨੂੰ?
ਇਹਨੂੰ ਅੱਜ 8 ਦਿਨ ਹੋ ਗਏ ਸੂਈ ਨੂੰ।
ਕਿੰਨਾ ਦੁੱਧ ਤਿਆਰ ਹੈ?
14 ਕਿਲੋ ਜੋ ਦੁੱਧ ਜਮਾਂ ਲੀਟਰ ਮਾਰਵੇਂ ਤਿਆਰ ਹੈ।
ਲੀਟਰ ਮਨ। ਤੇ ਇਹਦੇ ਮਗਰ ਕੀ ਹੈ?
ਹਾਂ, ਇਹਦੇ ਮਗਰ ਕੱਟਾ ਹੀ ਹੈ ਮੇਰੇ ਖਿਆਲ।
ਕੱਟਾ ਹੀ ਹੈ।
ਹਾਂਜੀ।
ਠੀਕ ਹੈ, ਤੇ ਜਿਵੇਂ ਮੁੱਲ ਕਿੰਨਾ ਕਰਤਾ ਹੁਣ?
ਮੁੱਲ ਇਹਦਾ 95,000 ਵਿੱਚੋਂ ਮਾਨ ਤਾਨ ਕਰ ਦਾਂਗੇ।
95,000 ਰੁਪਿਆ।
ਦੁੱਧ 14 ਕਿਲੋ ਦੋ ਟਾਈਮ ਚੋ ਕੇ ਲਿਜਾ ਸਕਦਾ ਤਸੱਲੀ ਕਰਕੇ।
ਤਸੱਲੀ ਹੈ ਪੂਰੀ?
ਹਾਂ, ਦੋ ਟਾਈਮ ਚੋ ਕੇ ਤਸੱਲੀ ਕਰ।
ਤੇ ਥਣਾ ਥੁਣਾ ਦੇ ਜਿਹੜੇ ਆਪਾਂ ਪਸ਼ੂ ਦਿਖਾਇਆ ਕੋਈ ਓਕੇ ਜਮਾ, ਕਾਨ ਮੀਨ ਕੋਈ?
ਜਮਾਂ ਥਣਾ ਥੁਣਾ ਦੀ ਚੁਆਈ ਚੂਈ ਦੀ ਕੋਈ ਭੂਰ ਛਿੱਟਾ ਨਹੀਂ ਕਿਸੇ ਮੈਂਹ ਦੇ ਥਣ 'ਚ, ਕੋਈ ਗੰਢ ਮਰੋੜੀ ਨਹੀਂ।
ਠੀਕ ਹੈ। ਲੈ ਵੀ ਦੋਸਤੋ ਇਹ ਵੀ ਆਪਾਂ ਨਾ ਮੱਝ ਜਿਹੜੀ ਤੋਰ ਕੇ ਦਿਖਾਉਣੇ ਬਈ, ਤੋਰ ਦੇ।
ਹਾਂਜੀ
ਦੇਖ ਲਓ ਦੋਸਤੋ ਤੁਸੀਂ ਮੱਝ ਹਨਾ, ਚੰਗੀ ਬੋਡੀ weight ਵਾਲੀ ਮੱਝ ਹੈਗੀ, ਜਾਤ ਕੁਆਲਿਟੀ ਚੰਗੀ ਹੈ, ਸਿੰਗ ਜਿਹੜੇ ਹੈਗੇ ਪੂਰੇ ਗੋਲ ਸਿੰਗ ਤੁਹਾਨੂੰ ਦਿਸਦੇ ਹੋਣਗੇ। ਬਾਕੀ ਥੱਲੋਂ ਲੇਵੇ ਦੀ ਆਪਾਂ ਤੁਹਾਨੂੰ ਦਿਖਾ ਦਈਏ ਜੇ, ਥਣ ਦੀ ਕੁਆਲਿਟੀ ਹੈ ਜਿਹੜੀ ਉਹ ਵੀ ਤੁਸੀਂ ਦੇਖ ਸਕਦੇ ਹੋ ਤੇ ਲੇਵਾ ਵੀ ਤੁਸੀਂ ਚੈੱਕ ਕਰ ਸਕਦੇ ਹੋ ਦੋਸਤੋ। ਖੜਾ ਲਾ ਬਈ ਇੱਕ ਮਿੰਟ, ਸਾਈਡ ਪੋਜ਼ ਦਿਖਾ ਦਈਏ ਆਪਾਂ ਮੱਝ ਦਾ। ਇਹ ਆਹ ਦੇਖ ਲਓ ਮੱਝ, ਇਹ ਆਹ ਦੇਖ ਲਓ ਨੇੜੇ ਹੋ ਕੇ ਨਾ ਆਪਾਂ ਥਣਾਂ ਦੀ ਕੁਆਲਿਟੀ ਜਿਹੜੀ ਉਹ ਤੁਸੀਂ ਚੈੱਕ ਕਰ ਲਓ। ਲੈ ਵੀ ਮੋੜ ਲਾ। ਜਿਹੜੀ ਮਤਲਬ ਮੱਝਾਂ ਦੀ ਬਣਤਰ ਹੈ ਨਾ, ਜਿੰਨੇ ਵੀ ਪਸ਼ੂ ਹੈਗੇ ਚੰਗੇ ਨੇ। ਆਹ ਵੀ ਦੇਖ ਲਓ ਤੁਸੀਂ ਹਨਾ, ਪਿੱਠ ਪੁੜੇ ਦੀ ਇਹ ਵੀ ਮੱਝ ਜਿਹੜੀ ਬਹੁਤ ਚੰਗੀ ਹੈਗੀ। ਬਾਕੀ ਨਾ ਮੈਂ ਇਹ ਗੱਲ ਕਹਿਣਾ ਹੁੰਦਾ ਵੀ ਜਿੰਨੇ ਵੀ ਪਸ਼ੂ ਖਰੀਦਣਾ ਮਤਲਬ ਘਰੇ ਆ ਕੇ ਤਸੱਲੀ ਕਰਕੇ ਫੇਰ ਖਰੀਦੋ, ਕੋਈ ਵੀ ਖਰੀਦਣਾ ਨਾ ਘਰੇ ਆ ਕੇ ਫੇਰ ਤਸੱਲੀ ਕਰਕੇ ਫੇਰ ਖਰੀਦੋ। ਤੇ ਆਜੋ ਆਪਾਂ ਅਗਲਾ ਜਾਨਵਰ ਜਿਹੜਾ ਤੁਹਾਨੂੰ ਤੋਰ ਕੇ ਦਿਖਾਉਣੇ ਆ। ਤੇ ਬਾਈ ਜਿਵੇਂ ਹੁਣ ਆਹ ਮੱਝ ਦਿਸੀ ਜਾਂਦੀ ਹੈ ਜਿਹੜੀ ਹਨਾ, ਤੇ ਇਹਦੀ ਕੀ ਡਿਟੇਲ ਹੈ?
ਹਾਂਜੀ। ਇਹ ਜੀ ਪਹਿਲਾ ਸੂਆ ਹੈ।
ਦੇਖਣ ਨੂੰ ਦੂਜਾ ਲੱਗਦੀ ਹੈ, ਪਹਿਲਾਂ ਹੀ ਹੈ।
ਨਹੀਂ ਨਹੀਂ, ਪਹਿਲਾ ਸੂਆ ਹੈ। ਹਾਂਜੀ, ਪਹਿਲਾ ਸੂਆ।
ਠੀਕ ਹੈ, ਤੇ ਕਿੰਨੇ ਕੁ ਦਿਨ ਹੋ ਗਏ ਸੂਈ ਨੂੰ?
ਇਹਨੂੰ 7 ਦਿਨ ਹੋ ਗਿਆ ਜੀ ਸੂਈ ਨੂੰ।
ਠੀਕ ਹੈ, 7 ਦਿਨ।
ਹਾਂ, ਦੁੱਧ 10 ਕਿਲੋ ਜਮਾਂ ਲੀਟਰ ਮਾਰਵੇਂ ਤਿਆਰ ਹੈ।
ਤੇ ਕਿੰਨਾ ਦੁੱਧ ਤਿਆਰ ਹੈ ਹੁਣ? 10 ਕਿਲੋ।
ਹਾਂ, ਦੋ ਟਾਈਮ ਚੋ ਕੇ ਅਗਲੇ ਜਾ ਸਕਦੇ।
ਠੀਕ ਹੈ, ਤੇ ਮੁੱਲ ਦੀ ਗੱਲ ਕਰੀਏ ਜੇ ਆਪਾਂ?
ਮੁੱਲ ਇਹਦਾ 72,000।
72,000 ਰੁਪਈਆ।
ਹਾਂਜੀ ਹਾਂ।
ਲੈ ਬਾਈ ਹੁਣ ਇਹ ਵੀ ਸਾਨੂੰ ਨਾ ਤੋਰ ਕੇ ਦਿਖਾ ਦੇ, ਸਿੰਗਾਂ ਸੁੰਗਾਂ ਦੀ ਤੁਸੀਂ ਦੇਖ ਲਓ।
ਚੁਆਈ ਦੀ ਸੀਲ ਠੰਡੀ ਬਹੁਤ ਹੈ।
ਠੀਕ ਹੈ, ਥੋੜਾ ਜਿਹਾ ਮੈਨੂੰ ਐਂ ਲੱਗਦਾ ਉੱਪਰਾ ਜ਼ਰੂਰ ਕਰ ਸਕਦੀ ਹੈ ਦੋਸਤੋ।
ਹਾਂ, ਉਪਰਾ ਕਰ ਦੇਣਾ ਫਿਰ ਮਈਆਂ ਨਵੀਆਂ।
ਤੇ ਆਹ ਬਾਕੀ ਆਪਾਂ ਤੁਹਾਨੂੰ ਤੋਰ ਕੇ ਦਿਖਾਉਣ ਦੀ ਕੋਸ਼ਿਸ਼ ਕਰਦੇ ਹਾਂ। ਲੇਵੇ ਦੀ ਬਣਤਰ ਆ ਜਿਹੜੀ ਨੇੜੇ ਹੋ ਕੇ ਆਪਾਂ ਦੇਖ ਲਓ ਤੁਸੀਂ ਹਨਾ, ਲੇਵਾ ਜਿਹੜਾ ਉਹ ਚੈੱਕ ਕਰ ਸਕਦੇ ਹੋ।
ਇਹ ਮੱਝ ਦੀ ਕੁਆਲਿਟੀ ਹੈ ਜਿਹੜੀ ਤੁਸੀਂ ਚੌਥੇ ਨੰਬਰ ਤੇ ਆਪਾਂ ਤੁਹਾਨੂੰ ਤੋਰ ਕੇ ਦਿਖਾਈ ਹੈ। ਇਹ ਆਹ ਦੇਖ ਲਓ ਤੁਸੀਂ ਲੇਵਾ ਬਈ, ਮੋੜ ਦੇ ਕਰਾਂ ਇੱਧਰ ਨੂੰ, ਤੇ ਆਹ ਸਿੰਗਾਂ ਦੀ ਕੁਆਲਿਟੀ ਦੇਖ ਲਓ ਤੁਸੀਂ। ਥੋੜਾ ਜਿਹਾ ਉੱਪਰਾ ਜ਼ਰੂਰ ਕਰਦੀ ਹੈ ਹਨਾ?
ਹਾਂ ਹਾਂ, ਫਿਰ ਉਹ ਨਾ ਬੱਚਾ ਬੁੱਚਿਆਂ ਨਾਲ ਕਰਕੇ ਤਾਜ਼ੀਆਂ ਸੂਈਆਂ ਮਈਆਂ।
ਨਹੀਂ ਆਪਣਾ ਹੁੰਦਾ ਵੀ ਥੱਲੋਂ ਲੇਵੇ ਲੂਵੇ ਦੀ ਚੰਗੀ ਤਰ੍ਹਾਂ ਦਿਸ ਜਾਂਦਾ ਪਸ਼ੂ। ਤੇ ਬਈ ਹਰਮਨ, ਹੁਣ ਜਿਵੇਂ ਆ ਗਈ ਹਨਾ ਗੱਲ ਆਪਣੀ ਲਾਸਟ ਦੇ ਉੱਤੇ, ਵੀ ਜੇ ਜਿਵੇਂ ਚਾਰੇ ਪਸ਼ੂਆਂ ਦੀ ਤਸੱਲੀ ਪੂਰੀ ਦਿੰਨਾ?
ਹਾਂਜੀ ਹਾਂਜੀ, ਜਮਾਂ ਪੂਰੀ ਤਸੱਲੀ, ਦੋ ਟਾਈਮ ਚੋ ਚੋ ਕੇ ਅਗਲਾ ਲਿਜਾ ਸਕਦਾ, ਤਿੰਨ ਟਾਈਮ ਵੀ ਚੋ ਕੇ ਲਿਜਾ ਸਕਦਾ, ਕੋਈ ਚੱਕਰ।
ਠੀਕ ਹੈ, ਖਾਲੀ ਕਰਕੇ ਇੱਕ ਟਾਈਮ।
ਹਾਂ, ਖਾਲੀ ਕਰਕੇ ਇੱਕ ਟਾਈਮ, ਦੋ ਟਾਈਮ ਚੋ ਕੇ ਤਾਂ ਮਿਣ ਕੇ ਲਿਜਾ ਸਕਦਾ।
ਠੀਕ ਹੈ, ਮਿਣ ਕੇ।
ਜਿੰਨਾ ਦੁੱਧ ਦੱਸਿਆ ਉਨਾ ਹੀ ਹੋਊਗਾ ਸਹੀ, ਕਿਲੋ ਅੱਧਾ ਕਿਲੋ ਦਾ ਪਾਈਆ ਦਾ ਜ਼ਰੂਰ ਫਰਕ ਪੈ ਸਕਦਾ, ਇਹ ਨਾ ਵੀ 2 ਕਿਲੋ ਦਾ ਫਰਕ ਪਊਗਾ।
ਠੀਕ ਹੈ, ਠੀਕ ਹੈ, ਠੀਕ ਹੈ। ਤੇ ਇੱਕ ਵਾਰ ਤੂੰ ਲਾਸਟ ਤੇ ਨੰਬਰ ਫੇਰ ਦੱਸ ਦੇ।
ਹਾਂਜੀ, ਨੰਬਰ 98781 43500, ਪਿੰਡ ਮੱਤਾ, ਜ਼ਿਲ੍ਹਾ ਫਰੀਦਕੋਟ, ਤਹਿਸੀਲ ਜੈਤੋ।
ਠੀਕ ਹੈ। ਲੈ ਵੀ ਦੋਸਤੋ, ਜਿਹੜੇ ਆਪਾਂ ਚਾਰੇ ਨਗ ਤੋਰ ਕੇ ਦਿਖਾਏ ਆ ਹਨਾ, ਇਹ ਤੁਸੀਂ ਖਰੀਦ ਸਕਦੇ ਹੋ। ਤਸੱਲੀ ਤੁਸੀਂ ਆਪਦੀ ਆਪ ਘਰੇ ਆ ਕੇ ਕਰਨੀ ਹੈ। ਤੇ ਵੀਡੀਓ ਕਿਵੇਂ ਲੱਗੀ ਜਰੂਰ ਦੱਸਿਓ, ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਜਰੂਰ ਕਰ ਦਿਓ। ਧੰਨਵਾਦ ਸਾਰੇ ਦੋਸਤਾਂ ਦਾ ਜਿੰਨੇ ਵੀ ਵੀਰ ਆਪਣੀ ਵੀਡੀਓ ਨੂੰ ਸ਼ੇਅਰ ਕਰਦੇ ਹੁੰਦੇ ਨੇ।